ਆਓ ਸਿੰਗਲਾ ਜੀ।
ਹਾਂਜੀ ਸਰ, ਜਨਹਿਤ ਸਮਿਤੀ ਵੱਲੋਂ ਜਿਹੜੇ ਇੱਕ ਪੌਦੇ ਲਾਉਣ ਚੱਲੇ, ਕਿੰਨੇ ਕਿੱਦਾਂ ਦੇਖਦੇ ਹੋ ਜੀ?
ਅ, ਪੰਜਾਬ ਦੇ ਵਾਤਾਵਰਨ ਨੂੰ ਦੇਖਦੇ ਹੋਏ ਜਿਹੜੇ ਕਿ ਜਨਹਿਤ ਸੰਮਤੀ, ਇਹਨਾਂ ਨੇ ਇੱਕ ਪ੍ਰਣ ਧਾਰਿਆ ਕਿ ਅਸੀਂ ਜਿਹੜੇ ਆ ਕਿ ਰੋਜ਼ਾਨਾ ਕਿਤੇ ਨਾ ਕਿਤੇ ਬੂਟੇ ਲਗਾ ਰਹੇ ਆ ਕਿ ਸਾਡੇ ਪੰਜਾਬ ਦਾ ਜਿਹੜਾ ਵਾਤਾਵਰਨ ਵਧੀਆ ਰਹੇ, ਹਰਿਆਵਲਾ ਰਹੇ ਸਾਡਾ। ਉਹ ਉਸ ਦੀ ਲੜੀ ਦੇ ਵਿੱਚ ਜਿਹੜਾ ਅੱਜ ਹੈ ਫੁਲਕੀਆਂ ਇਨਕਲੇਵ ਦੇ ਵਿੱਚ ਅ, ਬਹੁਤ ਵੱਡੀ ਜਿਹੜੀ ਇਹਨਾਂ ਦੀ ਟੀਮ ਹੈ ਔਰ ਮੋਹਤਬਰ ਵਿਅਕਤੀ ਹੈ, ਸਾਰੇ ਜਿਹੜੇ ਆ ਇੱਥੇ ਬੂਟੇ ਲਗਾ ਰਹੇ ਆ, ਬਹੁਤ ਹੀ ਸ਼ਲਾਘਾਯੋਗ ਹੈ। ਇਹ ਇਕੱਲੇ ਬੂਟੇ ਹੀ ਨਹੀਂ ਲਗਾਉਂਦੇ, ਇਸ ਤੋਂ ਇਲਾਵਾ ਹੋਰ ਵੀ ਸਮਾਜ ਦੇ ਵਿੱਚ ਜਿਵੇਂ ਕਿ ਖੂਨਦਾਨ ਕੈਂਪ ਲਗਾਉਣੇ ਔਰ ਕੋਈ ਲੋੜਵੰਦ ਵਿਅਕਤੀ ਹੈ ਉਸ ਨੂੰ ਰਾਸ਼ਨ ਵੰਡਣਾ, ਜਾਂ ਕੋਈ ਬੱਚੇ ਆ ਸਟੱਡੀ ਅੱਛੀ ਕਰ ਰਹੇ ਆ, ਉਹਨਾਂ ਦੇ ਕੋਲ ਫੀਸ ਭਰਨ ਲਈ ਪੈਸੇ ਨਹੀਂ, ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਆ ਇਹ ਅ, ਸਮਾਜ ਦੇ ਲਈ ਚੰਗੇ ਕੰਮ ਕਰ ਰਹੇ ਆ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਟੀਮ ਜਿਹੜੀ ਆ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਸਿਹਤਮੰਦ ਹੋਵੇ ਔਰ ਇਹਨਾਂ ਦੇ ਨਾਲ ਹੋਰ ਵੀ ਲੋਕ ਜੁੜਨ ਤਾਂ ਕਿ ਇਹ ਜੇ ਜਿਹੜੀਆਂ ਵੀ ਕੋਈ ਸਮਾਜ ਦੇ ਵਿੱਚ ਤਰੁੱਟੀਆਂ ਉਹਨਾਂ ਨੂੰ।
ਵਿਨੋਦ ਸ਼ਰਮਾ ਜਨ ਸੰਮਤੀ ਤੋਂ, ਮੇਰੇ ਨਾਲ ਸੰਜੀਵ ਸਿੰਗਲਾ ਜੀ, ਪ੍ਰੈਜ਼ੀਡੈਂਟ ਫੁਲਕੇ ਇਨਕਲੇਵ, ਕਰਨੈਲ ਸਿੰਘ ਜੀ ਡੀਐਸਪੀ ਜੀ ਤੇ ਅਮਨਦੀਪ ਬਰਾੜ ਜੀ ਐਸਪੀ ਰਿਟਾਇਰਡ। ਸਾਡੇ ਅੱਜ ਸਪੈਸ਼ਲ ਬੈਂਕ ਅਫਸਰਾਂ ਦੇ ਲੀਡਰ ਐਸ ਨਾਗਾਰਾਜਨ ਜੀ, ਜਵਾਹਰ ਜੀ, ਸਮੀਰ ਜੀ ਤੇ ਪਲੱਸ ਸਾਰੇ ਫੁਲਕਿਆਂ ਇਨਕਲੇਵ ਦੇ, ਖਾਸ ਤੌਰ ਤੇ ਦੀਪਕ ਬੰਸਲ ਦੇ ਐਫਰਟਸ ਨਾਲ ਅਸੀਂ ਇੱਥੇ ਬੂਟੇ ਲਗਾਏ ਆ। ਸਿੰਗਲਾ ਜੀ, ਰਮੇਸ਼ ਸਿੰਗਲਾ ਜੀ, ਪਲੱਸ ਸਾਡੇ ਪ੍ਰੋਫੈਸਰ ਅਸ਼ੋਕ ਵਰਮਾ ਜੀ, ਜਿਹੜੇ ਸਾਡੇ ਸਮਿਤੀ ਦੇ ਇੱਕ ਐਡਵਾਈਜ਼ਰ ਹੈ ਇਸ, ਅ, ਬੂਟੇ ਲਗਾਉਣ 'ਚ, ਤੇ ਨਾਲ ਸਾਡੇ ਪਰਮਿੰਦਰ ਪਹਿਲਵਾਨ ਜੀ, ਸਾਰੀ ਟੀਮ ਨੇ ਅਸੀਂ ਅੱਜ ਇੱਥੇ ਤਕਰੀਬਨ, ਸਾਨੂੰ ਉਮੀਦ ਆ ਅਸੀਂ ਫੁਲਕਿਆਂ ਹਲਕੇ ਸੱਤਰ ਅੱਸੀ ਬੂਟੇ ਲਗਾਵਾਂਗੇ ਤੇ ਮੈਨੂੰ ਉਮੀਦ ਹੈ ਆਲਰੇਡੀ ਬੂਟੇ ਇੱਥੇ ਬਹੁਤ ਜ਼ਿਆਦਾ ਲੱਗੇ ਆ ਵੀ ਇਹਨਾਂ ਨੂੰ ਵੀ ਪੂਰੀ ਮੇਨਟੇਨ ਵੀ ਕਰਨਗੇ ਸਾਡੇ ਜਿਹੜੇ ਸਾਥੀ ਆ, ਔਰ ਇੱਕ ਐਨਵਾਇਰਮੈਂਟ ਨੂੰ ਅੱਛਾ ਕਰਨ ਵਾਸਤੇ ਸਾਨੂੰ ਇਹ ਬੜਾ ਬੈਨੀਫਿਟ ਮਿਲੇਗਾ ਇਨ ਫਿਊਚਰ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਜੋ ਹਾਲਾਤ ਹੈ, ਆਪਾਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਆਪਾਂ ਨੂੰ ਜਿੱਥੇ ਵੀ ਜਗ੍ਹਾ ਮਿਲਦੀ ਆਪਾਂ ਨੂੰ ਜ਼ਰੂਰ ਆਪਣੇ ਜਨਮ ਦਿਨ ਤੇ, ਆਪਣੇ ਮੈਰਿਜ ਐਨੀਵਰਸਰੀ ਤੇ ਬੂਟੇ ਲਗਾਉਣੇ ਚਾਹੀਦੇ ਆ। ਸਾਡੇ ਆਲਰੇਡੀ ਜਿਹੜੇ ਪ੍ਰੋਜੈਕਟ ਚੱਲ ਰਹੇ ਆ ਪਲਾਂਟੇਸ਼ਨ ਦਾ, ਮੈਡੀਕਲ ਦਾ, ਐਜੂਕੇਸ਼ਨ ਦਾ, ਲੋਕਾਂ ਨੂੰ ਮੈਂ ਹੀ ਰਿਕੁਐਸਟ ਕਰਦਾ ਸਾਡੇ ਸੰਮਤੀ ਨਾਲ ਜੁੜੋ। ਅਸੀਂ ਕੱਲ੍ਹ ਆਈਟੀਆਈ 'ਚ ਵੀ ਤਕਰੀਬਨ ਦੋ ਸੌ ਬੂਟਾ ਹੋਰ ਲਗਾਉਣਾ। ਇਸੇ ਤਰ੍ਹਾਂ ਸਾਡਾ ਸੀਜ਼ਨ ਦਾ ਹਜ਼ਾਰ ਬੂਟਾ ਸਾਡਾ ਟਾਰਗੇਟ ਹੈ। ਛੇ ਸੱਤ ਸੌ ਅਸੀਂ ਲਗਾਤਾ, ਦੋ ਤਿੰਨ ਸੌ ਅਸੀਂ ਹੋਰ ਲਗਾ ਕੇ ਹਜ਼ਾਰ ਬੂਟਾ ਪੂਰਾ ਕਰ ਦਾਂਗੇ। ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ। ਜਿਹੜਾ ਅਮਾਊਂਟ ਡੋਨੇਟ ਕਰਦੇ ਹਾਂ, ਸਾਨੂੰ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਸਾਡੇ ਕੋਲ ਪੰਜ ਐਂਬੂਲੈਂਸ ਹੈ, ਸਿਲਾਈ ਸੈਂਟਰ ਹੈ, ਕੰਪਿਊਟਰ ਸੈਂਟਰ ਹੈ ਤੇ ਸਾਡੀ ਕੋਸ਼ਿਸ਼ ਹੁੰਦੀ ਮੈਕਸੀਮਮ ਲੋਕਾਂ ਦੀ ਹੈਲਪ ਕਰ ਸਕੀਏ। Thank you.